ਹਾਂਜੀ ਰਾਜੀ ਬਾਈ ਕੀ ਕਹਿਣਾ ਚਾਹੁੰਦੇ ਜਿਹੜੀ ਇੱਕ ਡਰਾ ਰਾਤੀ ਹੋਈ ਹੈ ਸਾਡੇ ਘਰ ਦੇ ਬਾਹਰ ਐ ਕੋਈ ਕਰੀਬ ਸਵਾ 1 ਵਜੇ ਕੋਈ ਅਣਸ਼ਖਤੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਦੇ ਫਾਇਰਿੰਗ ਕੀਤੀ ਆ ਕਰੀਬ ਕੋਈ ਸਵਾ 1:00 ਦਾ ਟਾਈਮ ਸੀ ਮੇਰੀ ਵਾਈਫ ਨੇ ਛਿਛੇ ਦੇ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਆ ਜਾਂ ਪਤਾ ਨਹੀਂ ਗੋਲੀਆਂ ਹੋਣੀਆਂ ਜਿਹਾ ਡਾਕ ਤੇ ਪਟੁਕੇ ਚੱਲਦੇ ਆ ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਈ ਗੋਲੀਆਂ ਚੱਲ ਰਹੀਆਂ ਇੱਕ ਵਜh ਕੇ 15 ਮਿੰਟ ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆਪਕੂਸ਼ਨ ਜੀ ਉਹਨਾਂ ਨੂੰ ਕਾਲ ਕੀਤੀ ਆ 5 ਤੋਂ 7 ਮਿੰਟ ਚ ਪਹੁੰਚ ਸਕਦੇ ਆ ਸਬੰਧਤ ਐਸਐਚਓ ਸਤਨਾਪੁਰਾ ਸਬੰਧਤ ਐਸਐਚਓ ਆਪਣਾ ਸਰਦਾਰ ਜੀ ਉਹਨਾਂ ਨੇ ਮੌਕਾ ਵਾਰ ਦਾ ਦੇਖ ਲਈ ਜੀ ਉਹਨੂੰ ਕਹਿੰਦੇ ਵੀ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੀ ਕੋਈ ਕੈਮਰਾ ਵਗੈਰੇ ਵਿੱਚ ਆਏ ਕਿੰਨੇ ਰੈਕਡ ਦੋ ਜੀ ਨੇ ਆਏ ਆ ਮੋਰਸਲ ਤੇ ਆਏ ਆ ਤੇ ਮੂਲ ਵਗੈਰਾ ਲਵੇਟੇ ਸੀ ਸੀ ਉਹਨਾਂ ਦੇ ਪਹਿਲਾਂ ਇੱਧਰ ਨੂੰ ਗਏ ਆ ਰਸਤੇ ਨੰਨ ਤੇ ਫਿਰ ਆ ਕੇ ਮੋਰਸਲ ਉਹ ਪਿੱਛੇ ਲਾ ਕੇ ਆਏ ਆ ਤੁਰ ਕੇ ਆਏ ਆ ਉਹਨਾਂ ਨੇ ਖੈਰੰਗ ਕਿ 23 ਤੋਂ 24 ਜਿਹੜੇ ਉਹਨਾਂ ਨੇ ਰੌਂਦਿਆ ਕੋਈ ਜਾਨੀਵਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਹੋਇਆ ਬਸ ਆ ਘਰ ਦਾ ਹੀ ਵਕੂਰ ਕੋਈ ਇਦਾਂ ਦਾ ਨੁਕਸਾਨ ਕੀ ਲੱਗ ਰਿਹਾ ਰਾਜੂ ਬਾਈ ਕੋਈ ਪ੍ਰਾਣ ਕੋ ਰੰਜੀ ਸਾ ਤੁਹਾਡੇ ਜਿਹਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਹਰੀਤ ਨਾਲ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਵਿਲਾ ਕਿਸੇ ਪੋਲੀਟਿਕਲ ਨਾਲ ਨਹੀਂ ਕਿਸੇ ਯਾਰ ਦੋਸਤ ਨਾਲ ਨਹੀਂ ਕਿਸੇ ਨਾਲ ਕਿਸੇ ਦੇ ਗਲਤ ਕੰਮ ਨਹੀਂ ਕੀਤਾ ਕਿਸੇ ਦੇ ਕੰਮ ਹੀ ਆਏ ਹੋਮਾਂਗੇ ਐਡੀ ਵੱਡੀ ਵਾਰਦਾਤ ਹੋਈ ਹੈ ਕੋਈ ਸਕਿਉਰਟੀ ਦੀ ਮੰਗ ਕਰੂੰਗਾ ਸਰਕਾਰ ਕੋਲੋਂ ਸਕਿਉਰਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਕਿਉਰਟੀ ਮੇਰੇ ਲਈ ਮੈਂ ਪਹਿਲਾਂ ਵੀ ਕਦੀ ਮਾਲਕੀ ਆ ਬਸ ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਕਿਉਰਟੀ ਨਹੀਂ ਲਾਉਂਗੇ ਫਿਰ ਜਾਨ ਨੇ ਤੁਹਾਡੀ ਖਤਰਾ ਨਹੀਂ ਅੱਗੇ ਵੀ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੋਗੇ ਜੇ ਸਕਿਉਰਟੀ ਦਾ ਹੋਊਗਾ ਤਾਂ ਲਾ ਲਾਂਗੇ ਦੋ ਫਲਾਜਮਨਾਂ ਨੂੰ ਕਮਾਂਗੇ ਦਿਓ ਕੀ ਕਹਿ ਰਹੇ ਹੋ ਦੋਸ਼ੀਆਂ ਵਾਸਤੇ ਵੀ ਭਾਲ ਸਿੱਧਾ ਜੋ ਵੀ ਦੋਸ਼ੀ ਹੈ ਕਾਰਵਾਈ ਕੀਤੀ ਜਾਵੇ ਚਲਦੋ ਜਾ ਫੜੇ ਜਾਣ ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਇਲਾਕੇ ਕਿਸੇ ਹੋਰ ਨਾਲ ਨਾ ਘਟਨਾ ਵਾਪਰੇ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜਿਹੜੇ ਵੀ ਦੋਸ਼ੀ ਫੜੇ ਆ ਵੀ ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਮੋਰੀਕਾ ਜੀ ਕਿਹੜਾ ਪਿੰਡ ਪੈਂਦਾ ਭਾਜੀ ਇਹ ਦਰਬੇਸ਼ਪੁਰ ਕੀ ਮਾਮਲਾ ਜਿਹੜੀ ਇੱਥੇ ਫਾਇਰਿੰਗ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਰਾਤ ਤਕਰੀਬਨ 1 ਵਜੇ ਕੇ 17 ਮਿੰਟ ਤੇ ਮੈਨੂੰ ਦਲਜੀਤ ਰਾਜੂ ਭਾਈ ਦੀ ਕਾਲ ਆਈ ਸੀ ਜੀ ਵੀ ਮੇਰੇ ਘਰ ਤੇ ਸ਼ੂਟਿੰਗ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਹੂੰ ਤੇ ਤੋਂ ਕੋਠੇ ਤੇ ਚੜ੍ਹ ਕੇ ਦੇਖ ਆਪਣੇ ਤੇ ਬੇਵਾਰ ਤਾਂ ਨਹੀਂ ਕੋਈ ਹੈਗਾ ਜੇ ਮੈਂ ਉੱਪਰ ਚੜ੍ਹ ਕੇ ਦੇਖਿਆ ਤਾਂ ਉਸ ਵਕਤ ਤੱਕ ਤਾਂ ਜੀ ਸ਼ੂਟਰ ਜਾ ਚੁੱਕੇ ਸੀ ਤੇ ਫਿਰ ਉਸ ਤੋਂ ਬਾਅਦ ਮੈਂ ਮੌਕੇ ਤੇ ਆ ਗਿਆ ਇੱਥੇ ਭਾਜੀ ਦੇ ਕੋਲ ਪੁਲਿਸ ਵੀ ਆ ਚੁੱਕੀ ਸੀਗੀ ਪਰ ਜਦੋਂ ਆ ਕੇ ਦੇਖਿਆ ਤਾਂ ਇੱਥੇ ਕਾਫੀ ਜ਼ਿਆਦਾ ਗੋਲੀਆਂ ਚੱਲੀਆਂ ਕਿੰਨੀਆਂ ਕਿ ਚੱਲੀਆਂ ਤੁਹਾਡੇ ਅਸਾਮ ਦੇ ਵਿੱਚ ਦੇਖ ਕੇ ਲਗਭਗ 22 24 ਗੋਲੀਆਂ ਕਿ 22 23 ਚੋਂ ਰੋਂ ਹੋਏ ਕਿੰਨੇ ਵਜੇ ਦੀ ਘਟਨਾ ਹੈ ਭਾਜੀ ਤੇ ਕੋਈ 1:10 ਮਿੰਟ ਦੀ ਘਟਨਾ ਆ ਅੱਛਾ ਜੀ 1:20 ਮਿੰਟ ਤੱਕ ਆ ਵੀ ਇੱਥੇ ਪਹੁੰਚ ਤੁਸੀਂ ਸਾਰਾ ਬੰਦਾ ਜਿਹੜਾ ਆਪਣੀ ਅੱਖੀ ਦੇਖਿਆ ਇਹ ਉਹ ਨਹੀਂ ਅਖੀਰ ਤਾਂ ਨਹੀਂ ਦੇਖਿਆ ਮੜ ਕੇ ਆ ਕੇ ਦੇਖਿਆ ਅੱਛਾ ਹਾਂਜੀ ਫਿਰ ਸੀਸੀ ਟੀਵੀ ਕੈਮਰੇ ਦੇ ਵਿੱਚ ਫੁਟੇਜ ਕੱਢੀ ਆ ਹਾਂਜੀ ਤੇ ਉਹਦੇ ਵਿੱਚ ਹੀ ਦੇਖਿਆ ਬੱਸ ਕਿ ਕਿੰਨੇ ਬੰਦੇ ਸਾਰੇ ਦੋ ਬੰਦੇ ਸਨ ਦੋ ਬੰਦੇ ਮੂਹਰੇ ਬੈਠੇ ਸੀ ਬੱਸ ਮੂਹਰੇ ਬੈਠੇ ਹੋਏ ਸੀ ਫੜਕਦੇ ਆ ਮੋਟਰਸਾਈਕਲ ਤੇ ਕਿਹੜਾ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀ ਫਾਇਰਿੰਗ ਦੇ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ ਕਿਸ ਕਿਸ ਤਰ੍ਹਾਂ ਦੇਖਦੇ ਤੁਸੀਂ ਹਾਂਜੀ ਇਸ ਨੂੰ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਹੈ ਜਾਂ ਗੈਸਟ੍ਰਨ ਦਾ ਕਾਬੂ ਕਰਨਾ ਚਾਹੀਦਾ ਹੈ ਤੇ ਤਾਂ ਜੋ ਆਮ ਪਬਲਿਕ ਨੂੰ ਸੇਫਟੀ ਦਾ ਸਾਫ ਤੋਂ ਰਾਜੂ ਜੀ ਨਾਲ ਇਹਨਾਂ ਦੇ ਘਰ ਦੇ ਵਿੱਚ ਇੱਕ ਦੇਰ ਰਾਤ ਇੱਕ ਜਲਦੀ ਰਾਜੂ ਦੇ ਕਾਫੀ ਬੰਦੇ ਬੰਦਰ ਤੇ ਗੋਲੀਆਂ ਚੱਲੀਆਂ ਕੀ ਕਹਿਣਾ ਤੁਹਾਡਾ ਉਹਦੇ ਬਾਰੇ ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ੀਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ ਕਿੰਨੇ ਰੌਂਦ ਫਾਇਰਿੰਗ ਹੋਇਆ ਜੀ ਤੇ ਕਿੰਨੇ ਹਥਿਆਰ ਬਰਾਮਦ ਕੀਤੇ ਐਪ੍ਰੋਕਸੀਮੇਟਲੀ 23 ਫਾਇਰ ਹੋਏ ਹੈ ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ ਵਿਲ ਟੇਕ ਇਨ ਟੂ ਅਕਾਊਂਟ ਮੈਂ ਕੋਈ ਰੋਟੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸਤੀ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਰੋਦੀ ਦੀ ਕਾਲ ਆਈ ਹੈ ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਹੈ ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਿੰਨੇ ਪੈਸੇ ਦੀ ਮੰਗਤੀ ਕਿ ਮੈਮ ਕੋਈ ਫਰੋਦੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਜੀ ਨਾ ਕੋਈ ਇਹੋ ਜਿਹਾ ਮੈਸੇਜ ਆਇਆ ਹੈ ਨਾ ਕੋਈ ਕਾਲ ਆਇਆ ਸਿਰਫ ਚਿੱਠੀ ਹੈ ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ ਉਸ ਤੋਂ ਇਲਾਵਾ ਕੋਈ ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਉਹ ਸਾਰੀ ਚੀਜ਼ ਅੰਦਰ ਇਨਵੈਸਟੀਗੇਸ਼ਨ ਹੈ ਉਹ ਪਾਕਿਸਤਾਨ ਮੈਮ ਕਿੰਨੇ ਵੇਰ ਰੱ ਗੋਲੀਆਂ ਚਲੀਆਂ ਜੀ ਇਹ 1:13 ਦਾ ਹੈਗਾ ਐਗਜ਼ਾਮਪਲ ਹੁਣ ਤੱਕ ਮੈਮ ਕੀ ਸਾਹਮਣੇ ਆਇਆ ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ 파ਰਟ ਹੈ ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਮੈਮ ਕਿੰਨੇ ਲੋਕ ਸੀ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਐਪ੍ਰੋਕਸੀਮੇਸ਼ਨ ਹੈ 23 ਦੇ ਕਰੀਬ ਚਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਸੀ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨ ਟੂ ਅਕਾਊਂਟ ਕਰ ਰਹੇ ਆ ਤੇ ਅਪਡੇਟ ਕਰ ਰਹੇ ਆ ਕਾਹਦੇ ਤੇ ਆਏ ਸੀ ਜੀ ਉਹ ਲੋਗ ਕਿ ਮਨਨ ਕਿਹੜਾ ਵੀਕੈਂਡ ਇਸਤੇਮਾਲ ਕੀਤਾ ਗਿਆ ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ ਨਾ ਮੈਂ ਦਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗਲਤ ਵਾਸਤੇ ਦੱਸਿਆ ਤੁਹਾਨੂੰ ਉਹਨਾਂ ਨੇ ਉਹਨਾਂ ਨੂੰ ਕਦੇ ਕੋਈ ਫਰਡ ਕਾਲ ਨਹੀਂ ਆਈ ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ ਮੈਮ ਕੀ ਕਹਿਣਾ ਚਾਹੁੰਦੇ ਜਿਹੜੀਆਂ ਇੰਨੀਆਂ ਗੋਲੀਆਂ ਚਰਾਈਆਂ ਕਿਸੇ ਦਾ ਦਰਦ ਨਹੀਂ ਦੇ ਕੀ ਮਤਲਬ ਤੁਹਾਨੂੰ ਲੱਗਦਾ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਐ ਬਾਬਾ ਗਦਿਆ ਵਿੱਚ ਜਿਹੜਾ ਮਰਡਰ ਹੋਇਆ ਸੀ ਉਹ ਵੀ ਸਾਰੇ ਜਿਹੜੇ ਅਕਿਊਜ਼ਡ ਐ ਉਹ ਅਰੈਸਟ ਕੀਤੇ ਜਾ ਚੁੱਕੇ ਐ ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀ ਟੀਮਸ ਡਿਪਲॉय ਕਰ ਦਿੱਤੀ ਹੈ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ। ਜਿਹੜੇ ਮੈਮ ਗੋਲੀਆਂ ਚਲਾ ਰਹੇ ਮੌਕੇ ਤੇ ਲੱਗਦਾ ਉਹ ਲੱਗਦਾ ਵੀ ਉਹ ਦੁਆਰਾ ਲੋਡ ਕੀਤੀਆਂ ਗੋਲੀਆਂ। ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ। ਕੀ ਕੋ ਡਰ ਨਹੀਂ ਹੈ ਕਿ ਉਹਨਾਂ ਨੂੰ ਪਹੁੰਚਦਾ? ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।